thank <laughs> you ਸੋ ਕਿਹਾ ਤੇ ਦਰਨ ਉਹਦੇ ਕੀ ਹੈ ਮੇਰਾ ਨਾਮ ਅਮਰ ਮਸੀਹ ਹੈ ਮੈਂ ਧੁੱਪਸੜੀ ਵੇਰਕੇ ਦਾ ਰਹਿਣ ਵਾਲਾ ਹਾਂ ਹਾਂਜੀ ਕੀ ਗੱਲ ਹੋਈ ਭਾਜੀ ਅੱਜ ਭਾਜੀ ਕੋਈ ਗੱਲ ਨਹੀਂ ਹੋਈ ਅੱਜ ਨਵਾਂ ਸਾਲ ਹੀ ਤੇ ਇਹ ਬੰਦੇ ਸਾਡੇ ਘਰ ਆਇਆ ਰੋਸ਼ਨ ਗਿੱਲ ਬਾਹਰੋਂ ਆਇਆ ਸਾਡੇ ਘਰ ਆਇਆ ਵਾ ਤੇ ਪਤਾ ਨਹੀਂ ਉਹਨੂੰ ਮੈਨੂੰ ਕੀ ਰੰਜਿਸ਼ ਇਹ ਦੇਣਾ ਕੋਈ ਇਹੋ ਜੀ ਕੋਈ ਗੱਲ ਨਹੀਂ ਅਸੀਂ ਇੱਥੇ ਲਈ ਚਾਹ ਬਣਾਈ ਹੈ ਤੇ ਇਹਦੇ ਇਹਨਾਂ ਦੇ ਘਰ ਸਾਡੀ ਇੱਕ ਛੋਟੀ ਕੁੜੀ ਗਈ ਸੀ ਤੇ ਉਹ ਗੱਲ ਹੋਈ ਕਿ ਮੈਂ ਉਹਨਾਂ ਨੂੰ ਵੈਸੇ ਹੀ ਸਤਸਰੀ ਤੌਰ ਤੇ ਹੱਥ ਜੋੜ ਕੇ ਕਿਹਾ ਵੀ ਵੀਰ ਜੀ ਇਹਨੂੰ ਮੜਾ ਜਾ ਕਹੋ ਵੀ ਹਾ ਇਹ ਤੁਹਾਡੇ ਘਰ ਨਾ ਆ ਜਾਇਆ ਕਰੇ ਇਨੇ ਕੋਈ ਗੱਲ ਨਹੀਂ ਕੀਤੀ ਇਹਨੇ ਉੱਠ ਕੇ ਮੇਰੇ ਦਸਤਰ ਮਾਰਦਾ ਸਿਰ 'ਚ ਸਿੱਧਾ ਉਹ ਦਸਤਰ ਨਾਲ ਲੱਗੇ ਆਇਆ ਸੀ ਦਸਤਰ ਨਾਲ ਹੀ 4-5 ਬੰਦੇ 6 ਬੰਦੇ ਸੀ ਹਾਂਜੀ 5-6 ਬੰਦੇ ਸਾਰਿਆਂ ਕੋ ਦਸਤਰੇ ਹਾਂਜੀ ਤੇ ਨਾਲ ਮੇਰੀ ਵਾਈਫ ਮੇਰੀ ਛਡਾਉਣ ਲੱਗੀ ਉਹਦੇ ਹੱਥ ਤੇ ਵੀ ਮਾਰਦਾ ਕੋਈ ਮਸਦਰ ਕੋ ਪ੍ਰਾਣੀ ਕੋ ਰੱਜੀ ਸ਼ਗਿਰ ਕੋ ਕੋਈ ਉਹਦੇ ਮਨ 'ਚ ਹੋਵੇ ਉਹਦਾ ਨਹੀਂ ਆਪਾਂ ਨੂੰ ਪਤਾ ਪਰ ਸਾਡੇ ਵੱਲੋਂ ਕੋਈ ਉਹਦੇ ਮਨ 'ਚ ਰੰਸੀ ਨਹੀਂ ਇਸਲਾਮ ਦੀ ਆ ਹੀ ਸਭ ਕੁਝ ਕੋਈ ਗੱਲ ਨਹੀਂ पैसे बस पैसे ਦਾ ਕਮਾਂਡਿਆ ਉਹਨੂੰ ਕੋਈ ਮੇਰੇ ਕੋ ਪੈਹਾ ਆ ਉਹ ਬਾਹਰੋਂ ਆਇਆ ਤੇ ਬਸ ਪੈਸੇ ਦੇ ਕਮਾਂਡ ਕਰਕੇ ਹੀ ਉਹਨੇ ਕੀਤਾ ਹੋਰ ਕੋਈ ਰੰਜਿਸ਼ ਨਹੀਂ ਉਹਦੇ ਨਾਲ ਸਾਡੀ ਕੀ ਕੀ ਮੰਗ ਕਰਦੇ ਪ੍ਰਸ਼ਾਸਨੋਂ ਸੇ ਬਰਦ ਮੈਂ ਮੈਨੂੰ ਉਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਦਾਤਰ ਬਹੁਤ ਤਿੱਖਾ ਹੈ ਉਹ ਨਾਲ ਹੀ ਮੈਂ ਜਦੋਂ ਉਹਨੇ ਮੇਰੇ ਮਾਰਿਆ ਮੈਂ ਇੱਕਦਮ ਥੱਲੇ ਡਿੱਗ ਪਿਆ ਇਸ ਬਾਰੇ ਤੁਹਾਡੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਜੀ ਪੁਲਿਸ ਨੂੰ ਇਤਲਾਹ ਦਿੱਤੀ ਰਹੀ ਕਿੰਨਾ ਚਿਰ ਤੇ ਮੈਨੂੰ ਇਤਨਾ ਮੱਲੇ ਹੋਸ਼ ਜੀ ਨਹੀਂ ਰਹੀ ਕੁਛ ਵੀ ਤੇ ਬਾਅਦ ਚ ਇਹਨਾਂ ਬੱਚਿਆਂ ਕੋ ਮੇਰਾ ਫੋਨ ਵੀ ਉਹਨਾਂ ਨੇ ਫੜ ਲਿਆ ਨਾ ਮੈਨੂੰ ਫੋਨ ਹੀ ਲੱਭਾ ਛੇਤੀ ਜਦੋਂ ਮੈਂ ਉੱਠਿਆ ਤੇ ਮੇਰੀ ਵਾਈਫ ਦੇ ਵੀ ਆ ਗਈ ਮੈਨੂੰ ਵੇਖ ਕੇ ਪਰੇਸ਼ਾਨੀ ਹੋ ਗਈ ਹੋਰ ਤੇ ਕੋਈ ਗੱਲ ਨਹੀਂ ਇਹੋ ਜੀ ਹੋਈ ਇਹ ਮੁੜ ਕੇ ਸਾਡੇ ਹੀ ਅੰਦਰ ਵੜ ਗਏ ਜਦੋਂ ਸਾਡੇ ਰੋਲਾ ਪੈ ਗਿਆ ਇਹ ਸਾਡੇ ਹੀ ਅੰਦਰ ਵੜ ਗਏ ਮੁੜ ਕੇ ਅਸੀਂ ਬਾਹਰ ਬੂਆ ਮੰਦ ਕਰ ਲਿਆ ਜਿਲੇ 5 6 ਬੰਦੇ ਸਾਰੇ ਸਾਰੇ ਘਰਾਂ ਦੇ ਦਾਤਰ ਮਾਰੇ ਸਾਰਿਆਂ ਨੇ ਸਾਰਿਆਂ ਕੋਈ ਡੰਡੇ ਕੋਈ ਦਾਤਰ ਹੀ ਸਾਰੇ ਕੋ ਤਿਆਰ ਮਦੋ ਬਰੀ ਪਲੈਨਿੰਗ ਪਲੈਨਿੰਗ ਨਾ ਆਏ ਸਾਡੇ ਕੋਠੇ ਦੀ ਬੈਗ ਜਗ ਲੱਗਦੇ ਥੱਲੋਂ ਦੀ ਪੌੜੀਆਂ ਉਤਰ ਕੇ ਆਏ ਗਲੀ ਤਾਂ ਨਹੀਂ ਉਹ ਸਾਡੀ ਬੈਕ ਸਾਈਡ ਤੇ ਨਹੀਂ ਸਾਡੇ ਘਰ ਦੇ ਬੈਕ ਸਾਈਡ ਹੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਜੀ ਮੰਗ ਮੈਂ ਭਰਾ ਗਰੀਬ ਬੰਦਾ ਚਾਰ ਬੱਚੇ ਮੇਰੇ ਮੈਨੂੰ ਜਾਨੂ ਮਾਰਦੇ ਲੱਗੇ ਸੀ ਭਾਜੀ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਸੱਤ ਅੱਠ ਬੰਦੇ ਨਾਮ ਕੋਈ ਪਤਾ ਨਾ ਨਾਮ ਇੱਕ ਦਾ ਨਾਮ ਰੋਸ਼ਨ ਗਿੱਲ ਹੈ ਇੱਕ ਦਾ ਨਾਮ ਮਿਹਰਬਾਨ ਆ ਇੱਕ ਉਹਦਾ ਮੁੰਡਾ ਕੀ ਨਾਮ ਦਾ ਰੋਹਿਤ ਹੀ ਤੇ ਇੱਕ ਹੈਗਾ ਹੀ ਉਹਦਾ ਮੁੰਡਾ ਸੰਨੀ ਇਹਤ ਅੱਛਾ ਸੰਨੀ ਇੱਕ ਹੋਰ ਕੀ ਨਾਮ ਜਾਣੇ ਹੈਗੇ ਉਹ ਵੀ ਉਹਨਾਂ ਦੇ ਨਾਲ ਹੀ ਹਾਂਜੀ ਇਹਨਾਂ ਨੇ ਨਸ਼ਾ ਕੀਤਾ ਸੀ ਰੋਸ਼ਨ ਨੇ ਸ਼ਰਾਬ ਪੀਤੀ ਸੀ ਠੀਕ ਹੈ ਤੇ ਉਹਦਾ ਉਹਨਾਂ ਦਾ ਵੱਡਾ ਮੁੰਡਾ ਸਮੈਕ ਪੀਂਦਾ ਉਹਨਾਂ ਨੇ ਸਮੈਕ ਦੀ ਸਾਰੇ ਹੀ ਰੱਜੇ ਹੀ ਮਤਲਬ ਨਸ਼ੇ ਨਾਲ ਧੁੱਤ ਹੀ ਤੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਹ ਉਹਨਾਂ ਦੇ ਮਗਰ ਹੀ ਰੋਸ਼ਨ ਗਿੱਲ ਉੱਠਿਆ ਤੇ ਇਹਨੇ ਉੱਠ ਤੇ ਮੇਰੇ ਦਾਤਰ ਮਾਰਤਾ ਮੈਂ ਉੱਠ ਕੇ ਖਲੋਤਾ ਹੀ ਹਾਲੇ ਤੇਨੇ ਇਤਰਾ ਪਿਛੋ ਕੱਢਿਆ ਤੇ ਦਾਤਰ ਮੈਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵਾਲੇ ਮਾਰਤਾ ਮੇਰਾ ਧਿਆਨ ਮੇਰੀ ਵਾਈਫ ਵੱਲ ਇਨ ਮੇਰੇ ਡਾਕਟਰ ਮਾਰਤਾ ਸਤ ਨੂੰ ਇਨਨ ਇਨਸਾਫ ਚਾਹੀਦਾ ਮੇਰੇ ਨਿੱਕੇ ਨਿੱਕੇ ਬੱਚੇ ਚਾਰ ਮੇਰੇ ਬੱਚੇ ਸਾਰਿਆਂ ਦੀ ਪੜ੍ਹਾਈ ਚੱਲਣੀ ਮਹਿੰਗੀ ਪੜ੍ਹਾਈ ਆ ਮੈਂ ਤੇ ਅੱਗੇ ਬੜੀ ਮੁਸ਼ਕਲ ਰੋਜ਼ਗਾਰ ਚਲਾ ਗਿਆ ਆਪਣਾ ਕਰਨ ਡਿਆ ਤੇ ਆਮ ਦੱਸੋ ਕਿ ਕਿਤਨਾ ਮੇਰਾ ਨਾਮ ਪ੍ਰੋਮਿਲਾ ਮੈਂ ਅਮਰੂਸੀ ਦੀ ਵਾਈਫ ਹਾਂ ਹਾਂਜੀ ਕੀ ਗੱਲ ਹੋਈ ਕੋਈ ਨਹੀਂ ਗੱਲ ਜੀ ਹੋਈ ਆਹੀ ਤਕਰ ਵੀ ਨਹੀਂ ਆਗੇ ਜਦੋਂ ਆਏ ਅਨੂ ਫੋਨ ਕਰਕੇ ਆ ਨਾ ਸੱਦਿਆ ਹਾਂਜੀ ਮਿਲਣ ਵਾਸਤੇ ਆਏ ਆ ਈ ਆ ਕੇ ਉਹ ਛੋਟਿਆਂ ਨੇ ਚਾਹ ਧਰੀ ਹੀ ਹੱਲੇ ਆਂਦਿਆਂ ਨੇ ਉਹਨਾਂ ਨਾਲ ਗੱਲਬਾਤ ਕਰਨ ਲੱਗੇ ਗੱਲਬਾਤ ਕਰ ਰਹੇ ਸੀ ਵੀ ਸਾਡੀ ਬੱਚੀ ਜਿਹੜੀ ਤੁਹਾਡੇ ਘਰ ਜਾਂਦੀ ਆ ਉਹ ਨੂੰ ਆਪਣੇ ਘਰ ਨਾ ਆ ਹੋਂਦੋਂ ਜ਼ਿਆਦਾ ਜਾਂਦੀ ਆ ਉਹਨੇ ਫੜ ਕੇ ਤੇ ਇਹਨਾਂ ਦੇ ਦੰਦਰ ਮਾਰਤਾ ਜਦੋਂ ਮਨ ਨੂੰ ਅੱਗੋਂ ਫੜਨ ਲੱਗੀ ਤੇ ਉਹਨੇ ਮੇਰੇ ਹੱਥੇ ਵੀ ਮਾਰਤਾ ਸਿਰਫ ਮਾਮਲ ਤੁਸੀਂ ਇਹ ਕਿਹਾ ਸੀ ਸਾਡੀ ਬੱਚੀ ਤੁਹਾਡੇ ਘਰ ਜਾਂਦੀ ਆ ਹਾਂਜੀ ਸਿਰਫ ਇਹੀ ਗੱਲ ਹੋਈ ਆ ਹੋਰ ਕੋਈ ਗੱਲ ਨਹੀਂ ਹੋਈ ਨਾ ਕੋਈ ਗਾਲ ਕੱਢੀ ਕਿਸ ਨੂੰ ਨਾ ਕੋਈ ਗੱਲ ਕੀਤੀ ਨਾ ਕੁਝ ਇਹ ਵੀ ਵੀਡੀਓ ਵੀ ਹੈਗੀ ਆ ਹੁਣ ਕਰਦੇ ਹੋ ਮੰਗੇ ਹੀ ਆ ਕਿ ਹਾਨੂੰ ਇਨਸਾਫ ਚ ਸਾਡੇ 4 ਬੱਚੇ ਪੜਨਦੇ ਆ ਨਾ ਜਾਣ ਲੇ ਹ ਹਮਲਾ ਸਾਡੇ ਤੇ ਕੀਤਾ ਜਾਨੋ ਮਾਰਨ ਦੀ ਕੋਸ਼ਿਸ਼ ਕੀਤੀ ਘਰ ਆ ਕੇ ਸਾਡੇ ਨਾਲ ਸਾਹ ਸਰ ਇੱਕ ਧੁੱਪ ਸੜੀ ਦੇ ਵਿੱਚ ਅਮਰ ਮਸੀਹ ਦੇ ਘਰ ਹਮਲਾ ਕੀਤਾ ਗਿਆ ਜਿੰਨਾ ਚੋਦਾ ਜਿਹੜੀ ਰੋਹਿਤ ਗਿੱਲ ਦੀਪਕ ਰੋਸ਼ਨ ਮਹਿਰਬਾਨਾ ਲਖਾਇ ਕੀ ਇਸ ਸਾਰਾ ਮਾਮਲਾ ਮੈਂ ਐਸਐਸ ਸੁਤਪਾਲ ਸਿੰਘ ਥਾਣਾ ਵੀਰਕਾ ਜੀ ਇੱਕ 112 ਤੋਂ ਕੰਪਲੇਂਟ ਆਈ ਸੀ ਕਿ ਅਮਰ ਮਸੀਹ ਦੇ ਘਰ ਝਗੜਾ ਹੋ ਰਿਹਾ ਸੰਤਨਗਰ ਧੁੱਪ ਸੜੀ ਵੀਰਕਾ ਚ ਜੋ ਅਸੀਂ ਜਿਸ ਦੀ ਤਸਦੀਕ ਕਰ ਰਹੇ ਆਂ ਦਰانے تصدیق جو بھی تਤ سامنے ਆਉਣਗੇ ਬੰਦੀ ਕਾਰਵਾਈ ਵੱਲ ਚਲੰਦੀ ਜਾਊਗੀ ਸਰੋਣਾ ਵੱਲੋਂ ਕੁਝ ਨਾਂ ਵੀ ਦੱਸੇਗੇ ਹਾਲੇ ਕੋਈ تصدیق ਦੇ ਸਾਹਮਣੇ ਨਹੀਂ ਆਇਆ ਜੀ